ਮੈਂ ਕਰਦੇ ਕੀ ਗੱਲ ਅ ਸਰਿੰਦਰ ਸਿੰਘ ਭਰਾ ਮੇਰਾ ਛੋਟਾ ਏ ਇਹਦਾ ਨਾਮ ਸਰਿੰਦਰ ਸਿੰਘ ਹੈ ਕੀ ਗੱਲ ਹੈ ਪਤਾ ਨਹੀਂ ਬੰਬੀ ਤੇ ਗਿਆ ਜੀ ਕਾ ਘਰ ਹੁਣ ਤਿੰਨ ਕੋਏ 2.5 ਕੋਏ ਬੰਬੀ ਨੂੰ ਆਇਆ ਤੇ ਬੰਬੀ ਦੇ ਘਰ ਜਾਣ ਦਾ ਤੇ ਅਸੀਂ ਕਿਹਾ ਵੀ ਆ ਦਿਵਾਰੀ ਖਾਈ ਘਰ ਦੇ ਤੇ ਗੱਲ ਕਰਨ ਦੇ ਘਰ ਤੇ ਹੈ ਕੁਛੀ ਵਕੋ ਆਖਿਆ ਨਹੀਂ ਮੈਂ ਅਜੇ ਅੱਛੇ ਅੱਡੇ ਇਕੱਠੇ ਹਾਂ ਦੇ ਪਤੀ ਜੀ ਦੀ ਇੱਕ ਵੀ ਹੋਰ ਦੇ ਸੱਟ ਲੱਗੀ ਫੁੱਲਦੀ ਆ ਤੇ ਉਹਨੂੰ ਅਸੀਂ ਸਾਹਮਣੇ ਤੋਂ ਜਦੋਂ ਪੱਟੀ ਕਰ ਆ ਗਿਆ ਇਹ ਨਹੀਂ ਗਿਆ ਤਾਂ ਮੋਟਾ ਗਿਆ ਨਾ ਇਹ ਘਰ ਨੂੰ ਕੰਪਰ ਕੇ ਬੰਬੀ ਨੂੰ ਚਲ ਗਏ ਨੇ ਤੇ ਅਸੀਂ ਘਰ ਆਪਣਾ ਕੰਮ ਕਮ ਕਰਦੇ ਹੁੰਦੇ ਕਿ ਪਾ ਜੇ ਲੰਮੇ ਪਿਆਰੇ ਪਤੀਏ ਨੇ ਚਾਰ ਕੋਲੇ ਹੁਣ ਬਾਹਾਂ ਦਾ ਦਾੜੀ ਭੱਜੀ ਕੇ ਨਾ ਜਬ ਪਾਫਾ ਗੈਨ ਨਾ ਮਨਾਂ ਦਾ ਗੋਲੀ ਵੱਜ ਗਈ ਮੁੰਡੇ ਬੰਦੇ ਤੇ ਸਾਡੇ ਬੰਦੇ ਨੂੰ ਗੋਲੀ ਮਾਰਤੀ ਐ ਵੇਖੇ ਹੀ ਕੱਖ ਨਹੀਂ ਉੱਧੇ ਲੱਥੇ ਪੱਥੇ ਗਿਆ ਤੇ ਵੇਖਿਆ ਤਾਂ ਉੱਥੇ ਨਾ ਪਿਆ ਬਿਲਕੁਲ ਮੋਟਰਸਾਈਕਲ ਕੋਈ ਕੋਲੇ ਆ ਨਹੀਂ ਕੋਈ ਲੈਣੀ ਨਹੀਂ ਤਾਂ ਖਲੁੱਤਾ ਹੀ ਮੋਟਰਸਾਈਕਲ ਤੇ ਸਾਡਾ ਬੰਦਾ ਥੱਲੇ ਪਿਆ ਤੇ ਮੋਟਰਸਾਈਕਲ ਉੱਥੇ ਸਨਾਨ ਲੱਗਾ ਸਾਰੀ ਇਧਰ ਲੇਟ ਵਰਸ਼ੀਡ ਲਉ ਨਾਲ ਲਿਪੜੀ ਪਈ ਇਹਨਾਂ ਗੋਲੀ ਮਾਰੀ ਉਹਨਾਂ ਨੂੰ ਨਹੀਂ ਪਤਾ ਨਹੀਂ ਅਜੇ ਕੋਈ ਲੱਗਾ ਜੀ ਅਜੀ ਹੁਣ ਕਰਾਂਗੇ ਕੰਗਾਲ ਉੱਥੇ ਕੈਮਰੇ ਹੈਗੇ ਨੇ ਵੇਖੋ ਜੇ ਕੋਈ ਮਿਲ ਗਿਆ ਨੇ ਹਾਂ ਸਰਕਾਰ ਕੋ ਤੇ ਮੰਗ ਕਰਦੇ ਆ ਵੀ ਮਾੜੀ ਗੱਲ ਵੈ ਨਹੀਂ ਚਾਹੀਦਾ ਇੱਕ ਗਾ ਫੜੇ ਫੜੇ ਨੌਖਾਂ ਦੇ ਨੌਜਵਾਨ ਪੁੱਤ ਸਾਰੇ ਦੇ ਜਾਣਦੇ ਨੇ ਸਾਰਾ ਇਹੋ ਕੰਮ ਨਹੀਂ ਚਾਹੀਦਾ ਕਰਨਾ ਕੋ ਥੋੜਾ ਬੀ ਤੋ ਟਿਕੜੋ ਸਾਡੇ ਮਹਾਰਾਜਾ ਅਰਜੀਸ ਨੇ ਰਾਜ ਕੀਤਾ ਹੁਣ ਤੱਕ ਉਹਨਾਂ ਨੂੰ ਲੋਕੀ ਸਲਾਮਾ ਚਾਹੇ ਮੁਸਲਮਾਨ ਹਿੰਦੂ ਕੋਈ ਵੀ ਸਿਫਤ ਸਾਰੇ ਸਲਾਮਾ ਕਰਦੇ ਸਾਸੀ ਇਹਨਾਂ ਨੂੰ ਕੀ ਕਰੂਗਾ ਕੋਈ ਕਰੂਗਾ ਕੋਈ ਇਹਨਾਂ ਨੂੰ ਵੇਖੋ ਕਿੱਥੇ ਕੋਈ ਕੋਈ ਵੀ ਰੈਂਜਰ ਅਰੇ ਕੋਈ ਹੱਲੇ ਰੈਂਜਰ ਸਾਈਨ ਨਹੀਂ ਕਿਤੇ ਹੋਇਆ ਹੀ ਨਹੀਂ ਗੀ ਕੋਈ ਗੱਲਬਾਤ ਹੀ ਨਹੀਂ ਅਜੇ ਅਜੇ ਤੱਕ ਕੋਈ ਅਜੇ ਤੱਕ ਕੋਈ ਸਾਡੀ ਰੈਂਜਰਸ ਹੋਇਆ ਨਾ ਹੈ ਹੀ ਨਹੀਂ ਕਿ ਨਾ ਕੋਈ ਕਾਜੀ ਗੱਲਬਾਤ ਹੈ ਕੋਈ ਰਾਤ ਨੂੰ ਪਾਣੀ ਅੱਧੀ ਦੇ ਦੀ ਰਾਤ ਨੂੰ ਪਾਣੀ ਲਾ ਕੇ ਸਾਰਾ ਝੋਨਾ ਲਾਇਆ ਤੇਰਾ ਕਿਲੇ ਥਾਂ ਕੋਈ ਗੱਲਬਾਤ ਨਹੀਂ ਰਾਤ ਨੂੰ ਹਾਂਜੀ ਮੌਕੇ ਤੇ ਪਹੁੰਚੇ ਹਾਂ ਤੇ ਹੁਣ ਚੱਲ ਜਾਈਏ ਦੇਖੋ ਜੀ ਉਹਨਾਂ ਕੋਲ ਵਜੇ ਦਈ ਹੈ ਪੁਲਿਸ ਨਾਲ ਹੱਥ ਪੱਲਾ ਜੋੜੇ ਰਹੀ ਹੈ ਵੇਖੋ ਗਰੀਬ ਬੰਦਾ ਦਾ ਬਚ ਕਰੋ ਉਹ ਇਕੱਲਾ ਹੀ ਮੁੰਡਾ ਇੱਕ ਵਿਚਾਰਾ ਉਡੀ ਭੈਣ ਵਿੱਚ ਉਹਨਾਂ ਵਾਲੀਆਂ ਨੌਜਵਾਨ ਹੈ ਉਹ ਮੈਂ ਉਹਨੂੰ ਮਗਰ ਪਿਆ ਬੇਦਾ ਕਰਨਾ ਕਰਨ ਲੱਗੇ ਤੇ ਕਰ ਲਾ ਆਹੇ ਅਜ ਅਮਰੀਕਾ ਸਿਆਲ ਚ ਕਰ ਦਿਆਂਗਾ ਤੇ ਉਹ ਕਰ ਦਿਆਂਗਾ ਆਹ ਕੰਮ ਕਰ ਦੇ ਉਹ ਵੇਖੋ ਹੱਥੇ ਪੈ ਗਈ ਜਿੱਦਾਂ ਹੋਈ ਗਏ ਟੰਗ ਮਹਾਰਾਜ ਹੋਰ ਮਾ ਇਹਦੇ ਨਾਲ ਜਿਹਨੂੰ ਮਰ ਜਣਾ ਕਰਨੀ ਉਹ ਤੇ ਹੈ ਨਹੀਂ ਉਹਦਾ ਦਿਲ ਅੱਗੇ ਦਵਾ ਤੇ ਆਵਾ ਉਹਨੂੰ ਤੁਸੀਂ ਲਿਆਉਂਦੇ ਨਾ ੱੱਕੇ ਨਾ ਵੜ ਗਈ ਵਿੱਚ ਡਿੱਗੇ ਕੀ ਵਾਕਿਆ ਹੋਇਆ ਤਾਂ ਅੱਜ ਸਾਨੂੰ ਹੁਣੇ-ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਸਵਿੰਦਰ ਸਿੰਘ ਪੁੱਤਰ ਸਰਨਾਮ ਸਿੰਘ ਵਾਸੀ ਸਜਾਦਾ ਇਹਨਾਂ ਨੂੰ ਕੋਈ ਅਣਪਛਾਤਾ ਵਿਅਕਤੀ ਬੋਲੀ ਮਾਰ ਕੇ ਚਲਾ ਗਿਆ दब दब होस्पिटल लिया मौत हो चुकी है पूरा मामला कुछ पता लगा नहीं जब पूरे मामले का नहीं पता तो तफतीश जल्दी पता लगेगा अरे घर दवागे जो भी उन्होंने स्टेटमेंट मुताबिका पोस्टमार्टम होटम होगा बट सारी शब्तीश